ਉਹਦੇ ਤੋਂ ਦੂਰੀ ਬਣਾ, ਤਾਂ ਜਾ ਕੇ ਜੀਵਨ ਤੇਰਾ ਜਿਹੜਾ ਹੈ ਭਲਾ ਹੋਣਾ ਏ। ਔਰ ਕਹਿੰਦੇ ਇਸ ਕਰਕੇ ਤੂੰ ਉਹਦੇ ਤੋਂ ਦੂਰ ਹੋ, ਸਾਕਤ ਤੋਂ ਦੂਰ ਹੋ। ਕਬੀਰ ਸੰਗਤ ਕਰੀਏ ਸਾਧ ਕੀ। ਸਾਧ ਏ ਜਿਹਦਾ ਜੀਵਨ ਸਵਰਿਆ ਹੋਇਆ, ਸਤਿਗੁਰੂ ਨਾਲ ਜੁੜਿਆ ਹੋਇਆ, ਔਰ ਸਤਿਗੁਰੂ ਦਾ ਪਿਆਰਾ ਸਿੱਖ ਜਿਹਦਾ ਜੀਵਨ ਸਵਰਿਆ ਹੈ, ਜਿਹਦੇ ਹਿਰਦੇ ਦੇ ਅੰਦਰ ਸੱਤ ਯਾਦ ਆਉਂਦਾ ਹੈ, ਉਹ ਸਾਧ ਸਵਰਿਆ ਹੋਇਆ, ਉਹਦਾ ਸੰਗ ਕਰੀਏ। ਤੇ ਕਹਿਣ ਲੱਗੇ ਅੰਤ ਕਰੇ ਨਿਰਬਾਹੁ, ਅੰਤ ਨੂੰ ਤੇਰੀ ਹੈਲਪ ਹੋਵੇਗੀ, ਅੰਤ ਨੂੰ ਤੇਰੇ ਦੁੱਖ ਲਹਿ ਜਾਣਗੇ, ਅੰਤ ਨੂੰ ਤੇਰਾ ਛੁਟਕਾਰਾ ਹੋਵੇਗਾ, ਅੰਤ ਨੂੰ ਤੂੰ ਬੇਅੰਤ ਦੇ ਮਾਰਗ ਤੇ ਪਹੁੰਚ ਜਾਵੇਂਗਾ ਮਾਲਕ ਤੱਕ। ਸਾਕਤ ਸੰਗ ਨਾ ਕੀਜੀਐ ਜਾਤੇ ਹੋਏ ਬਿਨਾਹੋ। ਸਾਕਤ ਦਾ ਸੰਗ ਨਾ ਕਰ, ਜਿਹਦੇ ਨਾਲ ਵਿਨਾਸ਼ ਹੋਣਾ ਆ, ਉਹ ਨਾ ਕਰ, ਉਹਦੇ ਤੋਂ ਬਚਣਾ ਕਰ। ਕਹਿਣ ਲੱਗੇ ਕਬੀਰ ਇਹੋ ਤਨ ਜਾਏਗਾ ਕਵਣੇ ਮਾਰਗ ਲਾਏ। ਤਨ ਸਾਰਿਆਂ ਦਾ ਜਾਣਾ ਹੈ, ਇਹਨੂੰ ਕਿਹੜੇ ਮਾਰਗ ਲਾਉਣਾ ਪਿਆ? ਸਾਨੂੰ ਇਹ ਪਤਾ ਹੈ ਕਿ ਬੁਰਾ ਹੈ, ਇਹ ਮਾਰਗ ਚੰਗਾ ਹੈ। ਚੰਗੇ ਮਾੜੇ ਦਾ ਸਾਨੂੰ ਗਿਆਨ ਹੈ, ਪਤਾ ਹੈ ਸਾਰਿਆਂ ਨੂੰ। ਇਹ ਨਹੀਂ ਕਿ ਬੇਸਮਝੀ ਹੈ ਬਈ ਪਤਾ ਨਹੀਂ। ਇੰਨਾ ਪਤਾ ਹੈ ਬਈ ਇਹਨੂੰ ਕਿਹੜੇ ਮਾਰਗ ਤੇ ਲੈ ਕੇ ਜਾਣਾ ਆ। ਕਹਿੰਦੇ ਕੈ ਸੰਗਤ ਕਰ ਸਾਧ ਕੀ, ਜਾਂ ਕੈ ਦਾ ਅਰਥ ਹੈ ਜਾਂ ਤਾਂ ਸਾਧੂ ਦੀ ਸੰਗਤ ਕਰ, ਜਪਣ ਵਾਲੇ ਦੀ, ਜੁੜੇ ਹੋਏ ਦੀ, ਰੱਬ ਦੇ ਮਾਰਗ ਤੇ ਤੁਰੇ ਹੋਏ ਦੀ, ਉਹਦੀ ਸੰਗਤ ਕਰ। ਤੇ ਜੇ ਤੈਨੂੰ ਉਹ ਸੰਗ ਕਰਨਾ ਨਹੀਂ ਮਿਲਿਆ, ਕੈ ਹਰ ਕੇ ਗੁਣ ਗਾਏ, ਫਿਰ ਤੁਰਦਾ ਫਿਰਦਾ, ਉੱਠਦਾ ਬੈਠਦਾ, ਚੱਲਦਾ ਹੋਇਆ ਵਾਹਿਗੁਰੂ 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 ਕਹਿ, ਗੁਰਬਾਣੀ ਨੂੰ ਗਾ, ਗੁਰਬਾਣੀ ਨੂੰ ਸੁਣ, ਮਾਲਕ ਦੇ ਗੁਣਾਂ ਦਾ ਗਾਇਨ ਕਰ, ਤੇਰਾ ਭਲਾ ਹੋ ਜਾਵੇਗਾ ਜੇ ਉਹਦੇ ਗੁਣਾਂ ਦਾ ਗਾਇਨ ਕਰੇਗਾ। ਇਸ ਕਰਕੇ ਕੁਸੰਗਤ ਤੋਂ ਬਚ। ਕਬੀਰ ਸਾਧੂ ਕੀ ਸੰਗਤ ਰਹੋ। ਉਹ ਰੱਬ ਨਾਲ ਜਿਹੜੇ ਜੁੜੇ ਨੇ ਉਹਨਾਂ ਦੀ ਸੰਗਤ ਦੇ ਵਿੱਚ ਰਹਿਣਾ ਕਰ, ਬਸਣਾ ਕਰ। ਜਉ ਕੀ ਭੂਸੀ ਖਾਓ, ਭਾਵੇਂ ਖਾਣ ਨੂੰ ਤੈਨੂੰ ਰੁੱਖਾ ਸੁੱਖਾ ਮਿਲੇ, ਨਾ ਚੰਗਾ ਚੋਖਾ ਮਿਲੇ, ਔਰ ਰੁੱਖਾ ਸੁੱਖਾ ਸਾਦਾ ਪ੍ਰਸ਼ਾਦਾ ਹੀ ਮਿਲ ਜਾਵੇ, ਤੇਰੇ ਲਈ ਉਹੀ ਹੱਕ ਹਲਾਲ ਆਨੰਦਦਾਇਕ ਹੋਵੇਗਾ। ਕਹਿਣ ਲੱਗੇ ਸੱਜਣਾ, ਤੂੰ ਉਸ ਮਾਲਕ ਦੇ ਮਾਰਗ ਤੇ ਤੁਰਦਾ ਹੈ, ਜੁੜਦਾ ਹੈ ਤੇ ਔਰ ਉਹਦੇ ਨਾਲ ਰਹਿ। ਹੋਣਹਾਰ ਸੋ ਹੋਏ ਹੈ। ਜੋ ਕੁਝ ਵਾਪਰਨਾ ਹੈ ਨਾ, ਉਹ ਹੋ ਕੇ ਹੀ ਰਹਿਣਾ ਹੈ। ਨਾ ਤੂੰ ਇਹ ਕਹੇ ਕਿ ਮੈਨੂੰ ਰੱਬ ਨੇ ਦਿੱਤਾ ਕੀ। ਕਈਆਂ ਨੂੰ ਇਹ ਮਤਲਬ ਹੁੰਦਾ ਹੈ ਜੀ, ਅਸੀਂ ਕਿਉਂ ਰੱਬ ਦੇ ਗੁਣ ਗਾਈਏ, ਕਿਉਂ ਰੱਬ ਕੋਲ ਜਾਈਏ, ਕਿਉਂ ਰੱਬ ਰੱਬ ਕਰੀਏ, ਔਰ ਕਿਉਂ ਮਾਲਕ ਨੂੰ ਦੇ ਕੋਲ ਜਾਈਏ, ਮਾਲਕ ਨੂੰ ਕਿਉਂ ਲਿਆਈਏ, ਸਾਨੂੰ ਰੱਬ ਨੇ ਕੀ ਦਿੱਤਾ ਹੈ? ਤੇ ਜਿਹੜੀ ਜ਼ਬਾਨ ਨਾਲ ਤੂੰ ਇਹ ਕਹਿਣਾ ਵੀ ਸਾਨੂੰ ਰੱਬ ਨੇ ਕੀ ਦਿੱਤਾ ਹੈ, ਜੇ ਰੱਬ ਉਹ ਜ਼ਬਾਨ ਤੇਰੀ ਖੋਹ ਲਵੇ ਤੇ ਫਿਰ ਔਲ ਔਲ ਕੀਤੀ ਜਾਵੀਂ, ਨਾ ਘਰਦਿਆਂ ਨੂੰ ਪਤਾ ਲੱਗੇ ਨਾ ਕਿਸੇ ਨੂੰ। ਜ਼ਬਾਨ ਜਦੋਂ ਮਰਜ਼ੀ ਰੱਬ ਬੰਦ ਕਰ ਸਕਦਾ ਹੈ। ਤੇ ਜਿਹੜੀਆਂ ਅੱਖਾਂ ਦੇ ਨਾਲ ਦੂਰੋਂ ਵੇਖ ਕੇ ਕਹਿਣਾ ਉਹ ਫਲਾਨਾ ਸਿਉਂ ਆ ਗਿਆ, ਤੇ ਜੇ ਰੱਬ ਆਪਣੀ ਜੋਤ ਖਿੱਚ ਲਵੇ, ਦਿਸਣ ਸ਼ਕਤੀ, ਤੇ ਫਿਰ ਵੇਖੀ ਵੀ ਮੈਨੂੰ ਦੱਸ ਦਿਓ ਭਾਈ ਕੌਣ ਆ ਗਿਆ। ਕੰਨਾਂ ਦੀ ਸਰੋਤ ਆਵਾਜ਼ ਸੁਣ ਕੇ ਪਹਿਚਾਨ ਲੂਗਾ ਨਾ ਵੀ ਫਲਾਨਾ ਸਿਉਂ ਆ। ਤੇ ਜਿਹਨੂੰ ਤੂੰ ਕਹਿਣਾ ਰੱਬ ਨੇ ਸਾਨੂੰ ਦਿੱਤਾ ਕੀ, ਰੱਬ ਨੇ ਮੈਨੂੰ ਦਿੱਤਾ ਕੀ, ਤੇ ਰੱਬ ਕੰਨਾਂ ਦੀ ਸਰੋਤ ਖੋਹ ਲਵੇ, ਅੱਖਾਂ ਦੀ ਜੋਤ, ਜ਼ਬਾਨ ਦੇ ਬੋਲ, ਕੰਨਾਂ ਦੀ ਸਰੋਤ, ਪਤਾ ਹੀ ਨਹੀਂ ਲੱਗਣਾ। ਜਿਹੋ ਜੀ ਕੰਧ ਪਈ ਆ ਉਹੋ ਜਿਹਾ ਤੂੰ ਬੈਠਾ ਹੋਵੇਂਗਾ। ਦੱਸ ਫੇਰ ਇਹ ਤੈਨੂੰ ਰੱਬ ਨੇ ਦਿੱਤਾ, ਤੂੰ ਰੱਬ ਨੂੰ ਕੀ ਦਿੱਤਾ ਬਈ? ਤਾਂ ਆਖੇ ਨਾ ਵੀ ਮੈਂ ਰੱਬ ਦੇ ਗੱਡੇ ਲੱਦ ਕੇ ਭੇਜ ਦਿੱਤੇ ਜੀ, ਮੈਂ ਰੱਬ ਨੂੰ ਬਹੁਤ ਕੁਝ ਦੇ ਦਿੱਤਾ ਜੀ। ਜੇ ਰੱਬ ਕਿਤੇ ਐਸਾ ਭਾਣਾ ਵਰਤਾਵੇ ਬਈ ਉਹ ਥੋੜਾ ਜਿਹਾ ਸਕਰੂ ਆਪਣਾ ਢਿੱਲਾ ਕਰ ਦੇ ਨਾ, ਤੇ ਕਈਆਂ ਦਾ ਹੇਠਲਾ ਧੜ ਖਲੋ ਜਾਂਦਾ, ਕਈਆਂ ਦਾ ਉੱਪਰਲਾ ਖਲੋ ਜਾਂਦਾ, ਤੇ ਮੰਜੇ ਤੇ ਪਏ ਵਿਲਕੀ ਜਾਂਦੇ। ਤੇ ਫਿਰ ਪੁੱਛੀ ਵੀ ਕੀ ਦਿੱਤਾ? ਤੈਨੂੰ ਚੱਲਦਾ ਫਿਰਦਾ ਸਰੀਰ ਦਿੱਤਾ, ਤੈਨੂੰ ਲੱਤਾਂ ਦਿੱਤੀਆਂ, ਹੱਥ ਦਿੱਤੇ, ਅੱਖਾਂ ਦਿੱਤੀਆਂ, ਨੇਤਰ ਦਿੱਤੇ ਔਰ ਚੰਗਾ ਭਲਾ ਹਿਰਦਾ ਦਿੱਤਾ। ਚੱਲਦਾ ਫਿਰਦਾ ਰੱਬ ਦਾ ਸ਼ੁਕਰ ਕਰਿਆ ਕਰ। ਮਹਾਰਾਜ ਤਾਂ ਕਹਿੰਦੇ ਆ, 10 ਵਸਤੂ ਲੈ ਪਾਛੇ ਪਾਵੈ, ਏਕ ਬਸਤ ਕਾਰਨ ਬਹਿ ਖੋਟ ਗਵਾਵੈ। ਕਹਿੰਦੇ 10 ਚੀਜ਼ਾਂ ਰੱਬ ਤੋਂ ਅੱਗੇ ਲਈ ਬੈਠਾ ਹੈ। ਪੰਜ ਕਰਮ ਇੰਦਰੇ ਜੀ, ਪੰਜ ਗਿਆਨ ਇੰਦਰੇ, ਅੱਖਾਂ, ਨੱਕ, ਮੁਖ, ਕੰਨ, ਔਰ ਇਸੇ ਤਰ੍ਹਾਂ ਜਿਹੜੇ 10 ਇੰਦਰੇ ਬਣਦੇ, ਪੰਜ ਕਰਮ ਇੰਦਰੇ, ਪੰਜ ਗਿਆਨ ਇੰਦਰੇ ਨੇ। ਔਰ 9 ਦੁਆਰੇ ਪ੍ਰਗਟ ਕੀਏ, 10ਵਾਂ ਗੁਪਤ ਰਖਾਇਆ। ਰੱਬ ਤੋਂ 10 ਵਸਤੂ ਲੈ ਪਾਛੇ ਪਵੇ, 10 ਚੀਜ਼ਾਂ ਤਾਂ ਅੱਗੇ ਲਈ ਬੈਠਾ ਹੈ, ਉਹਦੀ ਕੋਈ ਦੁੱਕੀ ਦਿੱਤੀ? ਅੱਖਾਂ ਦਾ, ਪਰਿਵਾਰ ਦਾ, ਲੱਤਾਂ ਦਾ, ਹੱਥਾਂ ਦਾ, ਸਿਰ ਦਾ, ਕੰਨਾਂ ਦਾ, ਚਿੱਤ ਦਾ, ਔਰ ਆਪਣੇ ਦਿਮਾਗ ਦਾ ਸੰਤੁਲਨ ਸਹੀ ਸੋਚਦਾ, ਸਹੀ ਕਰ ਰਿਹਾ ਹੈ, ਇਹਦਾ ਕੁਝ ਆਪਾਂ ਦਿੱਤਾ ਰੱਬ ਨੂੰ? ਕਿੰਨਾ ਨਿਤਨੇਮ ਕੀਤਾ?
ਕਿੰਨਾ ਸਮਾਂ ਉਹਦੀ ਯਾਦ ਵਿੱਚ ਗੁਜ਼ਾਰਦੇ ਰਹੇ। ਮਿਹਣਾ ਤਾਂ ਆਪਾਂ ਉਹਨੂੰ ਮਾਰੀਏ, ਤਾਨਾ ਤਾਂ ਉਹਨੂੰ ਮਾਰੀਏ, ਬਈ ਮੈਂ ਤਾਂ ਸਾਰੀ ਉਮਰ ਲੇਖੇ ਲਾ ਦਿੱਤੀ ਤੇ ਮੇਰਾ ਕੀਤਾ ਕੁਛ ਨਹੀਂ। ਜਿਹੜੇ ਨੇ ਕਿਤੇ ਮੇਰੇ ਵਰਗੇ ਨੇ ਭੁਲੇਖੇ ਨਾਲ ਜਪਜੀ ਨਹੀਂ ਪੜ੍ਹਿਆ, ਉਹ ਵੀ ਉੱਠ ਕੇ ਮਾਲਕ ਨੂੰ ਮਿਹਣੇ ਮਾਰਨ ਲੱਗ ਜਾਂਦਾ ਹੈ। ਇਹਨਾਂ ਦਾ ਕੋਈ ਇਫਜ਼ ਨਹੀਂ ਆਪਾਂ ਦਿੱਤਾ, ਕੋਈ ਮੁੱਲ ਨਹੀਂ ਦਿੱਤਾ। ਪਰਮਾਤਮਾ ਕਹਿ ਸਕਦਾ, ਮੈਂ ਤੈਨੂੰ ਸਭ ਕੁਝ ਦਿੱਤਾ ਤੇ ਤੂੰ ਕੁਝ ਵੀ ਨਾ ਕੀਤਾ। ਤਨ ਨਾਲ ਕਦੇ ਜੋੜੇ ਝਾੜੇ ਹੀ, ਕਦੇ ਸੰਗਤ ਦੀ ਸੇਵਾ ਕੀਤੀ ਹੂੰ, ਕਦੇ ਬਰਤਨ ਮਾਂਜੇ ਹੀ, ਕਦੇ ਗੁਰੂ ਕੀ ਸੰਗਤ ਨੂੰ ਜੀਓ ਆਇਆਂ ਕਿਹਾ ਹੀ, ਉਹ ਤੈਨੂੰ ਹੱਥ ਦਿੱਤੇ ਦੇ ਨਾਲ ਸੇਵਾ ਕਮਾਈ ਹੂੰ, ਤਨ ਦਿੱਤਾ ਕਦੇ ਸੰਗਤ ਵਿੱਚ ਜਾ ਕੇ ਸੇਵਾ ਕਮਾਈ ਹੂੰ। ਮਹਾਰਾਜ ਕਹਿੰਦੇ 10 ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬੈ ਖੂਟ ਗਵਾਵੈ, ਏਕ ਭੀ ਨਾ ਦੇ 10 ਭੀ ਹਿਰ ਲੈ। ਤੈਨੂੰ ਇੱਕ ਚੀਜ਼ ਨਹੀਂ ਦਿੱਤੀ ਤੇ ਰੱਬ ਨਾਲ ਸ਼ਿਕਵੇ ਕਰਦਾ, ਤੇ ਜਿਹੜੇ 10 ਦਿੱਤੇ ਹੋਏ ਨੇ ਤੇ ਜੇ ਰੱਬ ਆਪਣੀਆਂ ਉਹ ਦਸੇ ਵਾਪਸ ਲੈ ਲਏ ਫਿਰ ਕੀ ਕਰੇਗਾ? ਆਪਾਂ ਗਿਣਤੀ ਕਰਕੇ ਹਟੇ ਆ ਨਾ, ਆਪਾਂ ਦੁਬਾਰਾ ਨਾ ਰਿਪੀਟ ਕਰੀਏ। ਜੇ ਦਸੇ ਪੰਜੇ ਕਰਮ ਇੰਦਰੇ, ਪੰਜੇ ਗਿਆਨ ਇੰਦਰੇ ਜਾਂ ਦਸੇ ਦੁਆਰ ਜਿਹੜੇ ਨੇ ਇਹ ਵਾਪਸ ਲੈ ਲਵੇ ਤੇ ਫਿਰ ਇਹਨਾਂ ਉਹਦਾ ਰੱਬ ਦਾ ਕੀ ਕਰਾਂਗੇ? ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਕੂ ਕੀਜੈ ਸਦ ਨਮਸਕਾਰਾ। ਜਿਹਦੇ ਅੱਗੇ ਚਾਰਾ ਕੋਈ ਨਹੀਂ ਚੱਲਦਾ ਉਹਨੂੰ ਨਮਸਕਾਰ ਕਰ। ਅਸੀਂ ਰੱਬ ਨੂੰ, ਪਰਮਾਤਮਾ ਨੂੰ, ਵਾਹਿਗੁਰੂ ਨੂੰ, ਅੱਲਾ ਨੂੰ, ਖੁਦਾ ਨੂੰ ਕੁਝ ਦੇ ਨਹੀਂ ਸਕਦੇ। ਅਸੀਂ ਸ਼ੁਕਰੀਆ ਕਰ ਸਕਦੇ ਉਹਦਾ, ਉਹਨੂੰ ਯਾਦ ਕਰ ਸਕਦੇ ਹਾਂ, ਉਹਦੇ ਅੱਗੇ ਤਰਲਾ ਲੈ ਸਕਦੇ ਹਾਂ। ਸਭ ਕੁਝ ਤੂੰ ਦਿੱਤਾ ਹੈ ਤੇ ਮਹਾਰਾਜ ਜਿੱਥੇ ਇੰਨਾ ਕੁਝ ਦਿੱਤਾ ਈ, ਸਾਡੇ ਤੇ ਕਿਰਪਾ ਕਰ, ਤਰਸ ਕਰ, ਸਾਡੀ ਇਹ ਵੀ ਝੋਲੀ ਵਿੱਚ ਦਾਤ ਪਾ। ਉਹ ਦੇਵੇਗਾ। ਆਪਾਂ ਕਿਸੇ ਤੋਂ ਪਹਿਲਾਂ ਕੁਝ ਲਿਆ ਹੋਵੇ ਜੀ, ਜਿਸਮਾਨੀ ਤੌਰ ਤੇ, ਸਰੀਰਕ ਤੌਰ ਤੇ, ਤੇ ਉਹਨੂੰ ਆਪਾਂ ਵਾਪਸ ਕੁਝ ਮੋੜਿਆ ਨਾ ਹੋਵੇ, ਤੇ ਕੀ ਆਪਾਂ ਰੋਬ ਨਾਲ ਜਾਂ ਰੌਲਾ ਪਾਉਣ ਨਾਲ ਉਹ ਤੋਂ ਦੁਬਾਰਾ ਕੋਈ ਚੀਜ਼ ਲੈ ਲਾਂਗੇ? ਉਹਦਾ ਜਾ ਕੇ ਮਿੰਨਤ ਤਰਲਾ ਕਰਾਂਗੇ ਔਰ ਉਹਨੂੰ ਪ੍ਰਸੰਨ ਕਰਾਂਗੇ ਵੀ ਕੋਈ ਗੱਲ ਨਹੀਂ, ਤੁਸੀਂ ਅੱਗੇ ਬਹੁਤ ਕੁਝ ਸਾਨੂੰ ਦਿੱਤਾ ਜੀ, ਬਹੁਤ ਹੈਲਪ ਕੀਤੀ ਜੀ, ਬਹੁਤ ਮਦਦ ਕੀਤੀ ਜੀ। ਫਿਰ ਉਹ ਤਰਸ ਕਰਕੇ ਕੁਝ ਨਾ ਕੁਝ ਸਾਡੀ ਮਦਦ ਕਰਦਾ ਹੈ। ਐਵੇਂ ਹੀ ਪਰਮਾਤਮਾ ਹੈ। ਪਰਮਾਤਮਾ ਨਾਲ ਕੋਈ ਸਾਰਾ ਸੰਸਾਰ ਵੀ ਮੱਥਾ ਲਾਈਏ ਨਾ, ਮੱਥਾ ਚਰਨਾਂ ਤੇ ਝੁਕਾਈਏ, ਉਹਦੇ ਅੱਗੇ ਝੁਕ ਜਾਈਏ, ਨਮਸਕਾਰ ਕਰੀਏ।
ਇਸ ਕਰਕੇ ਮਹਾਰਾਜ ਕਬੀਰ ਸਾਹਿਬ ਕਹਿੰਦੇ ਆ ਕਿ ਔਰ ਸੰਗਤ ਪਰਮਾਤਮਾ ਦੇ ਗੁਣ ਗਾਉਂਦਿਆਂ ਕਰ, ਔਰ ਤੂੰ ਉਹਦੇ ਗੁਣਾਂ ਨੂੰ ਗਾ, ਹੋਣ ਹਾਰ ਸੋ ਹੋਈ ਹੈ। ਜੋ ਕੁਝ ਹੋਣਾ ਹੈ ਹੋ ਕੇ ਰਹਿਣਾ, ਨਾ ਤੇਰੀ ਸਿਆਣਪ ਨਾਲ ਰੁਕਣਾ ਹੈ, ਨਾ ਤੇਰੀ ਸਿਆਣਪ ਨਾਲ ਹੋਣਾ ਹੈ। ਮੇਰੀ ਤਰ੍ਹਾਂ ਆਪਾਂ ਪਤਾ ਨਹੀਂ ਕਿੰਨਾ ਕੁ ਸੋਚਦੇ ਹਾਂ, ਫਲਾਨੇ ਦਾ ਫਲਾਨਾ ਕੁਝ ਵਿਗੜਦਾ ਹੈ, ਫਲਾਨੇ ਨੂੰ ਐ ਹੋ ਜਾਵੇ, ਜੇ ਕਿਤੇ ਮੇਰੇ ਕੋਲ ਹੁੰਦਾ ਮੈਂ ਐਂ ਕਰ ਦਿੰਦਾ, ਤਾਂ ਹੀ ਰੱਬ ਨੇ ਉਹ ਕੁਝ ਸਾਨੂੰ ਦਿੱਤਾ ਨਹੀਂ। ਅਸੀਂ ਤਾਂ ਪਤਾ ਨਹੀਂ ਰੋਜ਼ ਕਿੰਨਿਆਂ ਕੁ ਨੂੰ ਮਾਰਿਆ ਕਰਦੇ ਜਿਨ੍ਹਾਂ ਨੇ ਆਪਾਂ ਨੂੰ ਮੋੜਿਆ, ਤੇ ਕਿੰਨਿਆਂ ਕੁ ਨੂੰ ਅਸੀਂ ਰਿਸ਼ਤੇਦਾਰਾਂ ਮਿੱਤਰਾਂ ਨੂੰ ਜਿੰਦਾ ਕਰਿਆ ਕਰਦੇ। ਪਰਮਾਤਮਾ ਨੇ ਸਾਰੀ ਦਾਤ ਸ਼ਕਤੀ ਆਪਣੇ ਹੱਥ ਵਿੱਚ ਰੱਖੀ ਹੋਈ ਆ। ਇਸ ਕਰਕੇ ਕਹਿੰਦੇ ਨੇ ਹੋਣ ਹਾਰ ਸੋ ਹੋਏ ਹੈ, ਸਾਕਤ ਸੰਗ ਨਾ ਜਾਓ। ਇਹ ਨਾ ਕਹੇ ਆਹ ਭਾਣਾ ਵਾਪਰ ਗਿਆ, ਮੈਂ ਨਹੀਂ ਗੁਰਦੁਆਰੇ ਮੰਦਰ ਮਸਜਿਦ ਜਾਣਾ, ਮੈਂ ਨਹੀਂ ਜਪਣਾ, ਮੈਂ ਤਾਂ ਹੁਣ ਦੂਜਿਆਂ ਦਾ ਹੀ ਸੰਗ ਕਰਾਂਗਾ। ਇਸ ਕਰਕੇ ਕਿਤੇ ਭੁੱਲ ਕੇ ਵੀ ਸਾਕਤਾਂ ਦੇ ਨਾਲ ਨਾ ਮਿਲ ਜਾਈਂ। ਬਚਿਆ ਤੂੰ ਤਾਂ ਆ ਕਿ ਸਤ ਸੰਗਤ ਵੱਲ ਨੂੰ ਤੁਰਦਾ ਹੈ, ਸਤ ਸੰਗੀ ਬਣਦਾ ਹੈ, ਤੇ ਤੇਰੇ ਤੋਂ ਆਫਤਾਂ ਜਿਹੜੀਆਂ ਹੈ ਨਾ ਉਹ ਟਲਦੀਆਂ ਜਾਂਦੀਆਂ ਨੇ, ਵੱਡੇ ਦੁੱਖ ਥੋੜੇ ਚ ਸਰ ਜਾਂਦਾ ਹੈ। ਜਿਵੇਂ ਉਹ ਕਹਿੰਦੇ ਹੁੰਦੇ ਨਾ, ਸੂਲੀ ਤੋਂ ਸੂਲ ਵੱਜ ਕੇ ਸਰ ਜਾਂਦਾ ਹੈ। ਔਰ ਗੁਰੂ ਵੱਲ ਨੂੰ ਆਉਂਦਿਆਂ ਨਹੀਂ ਤੇ ਉਹਦੇ ਜਾਨ ਜਾਨ ਦਾ ਵੀ ਝੋਖਾ ਹੈ। ਇਹ ਸਤਿਗੁਰੂ ਨੇ ਸਭ ਕੁਝ ਸਾਨੂੰ ਦਿੱਤਾ ਹੈ, ਅਸੀਂ ਤਾਂ ਉਹਨੂੰ ਦਿੱਤਾ ਹੀ ਕੁਝ ਨਹੀਂ, ਉਹਨੂੰ ਕੱਖ ਨਹੀਂ ਦਿੱਤਾ ਜੋ ਉਹਦੇ ਤੇ ਇੰਨਾ ਰੋਬ ਝਾੜਨ ਦਾ ਯਤਨ ਕਰਦੇ ਆ। ਉਹ ਦਾਤੇ ਦਾ ਸ਼ੁਕਰ ਕਰਿਆ ਕਰੀਏ, ਦਾਤਾ ਕਿਤੇ ਮੇਰੇ ਸਰੀਰ ਚੋਂ ਇਹ ਚੀਜ਼ਾਂ ਤੇਰੀਆਂ ਨੇ, ਜੇ ਤੂੰ ਆਪ ਵਾਪਸ ਲੈ ਗਿਆ ਤੇ ਮੇਰੇ ਹਾਲਾਤ ਕੀ ਹੋਣਗੇ ਬਿਆਨ ਨਹੀਂ ਕੀਤੇ ਜਾ ਸਕਦੇ। ਇਸ ਕਰਕੇ ਮਹਾਰਾਜ ਕਬੀਰ ਸਾਹਿਬ ਕਹਿੰਦੇ, ਕਬੀਰ ਸੰਗਤ ਸਾਧ ਕੀ ਦਿਨ ਦਿਨ ਦੂਣਾ ਹੇਤ। ਕਹਿੰਦੇ ਜਿਹੜੀ ਸੱਤ ਦੀ ਸੰਗਤ ਹੈ ਨਾ, ਸਤਿਗੁਰੂ ਦੀ ਸੰਗਤ ਹੈ, ਇਹ ਦਿਨ ਦਿਨ ਦੂਣਾ ਹੇਤ, ਦੂਣਾ ਚੌਣਾ ਅੱਗੇ ਨੂੰ ਵਾਧਾ ਵਾਧਾ ਜਾਂਦਾ ਗੁਰੂ ਨਾਲ ਜੁੜ ਕੇ, ਉਹਦੇ ਮਾਰਗ ਤੇ ਤੁਰ ਕੇ। ਸਾਕਤ ਕਾਰੀ ਕਾਂਬਰੀ, ਸਾਕਤ ਟੁੱਟਾ ਹੋਇਆ ਨਿਸ਼ਰਦਕ, ਕਾਲੀ ਕੰਬਲੀ ਆ ਧੋਏ ਹੋਏ ਨਾ ਸੇਤ। ਕਾਲੀ ਕੰਬਲੀ ਨੂੰ ਜਿੰਨਾ ਮਰਜ਼ੀ ਧੋਤੀ ਜਾਓ ਚਿੱਟੀ ਨਹੀਂ ਹੁੰਦੀ, ਤੇ ਸਾਕਤ ਆਦਮੀ ਕਦੇ ਸ਼ਰਧਾਵਾਨ ਨਹੀਂ ਬਣਦਾ। ਇਸ ਕਰਕੇ ਉਹਦੇ ਤੋਂ ਬਚ ਕੇ ਰਹਿਣਾ ਹੈ, ਉਹਦਾ ਸੰਗ ਨਾ ਕਰ। ਸੰਖੇਪ ਕਰਾਂ, ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਜੈਸੇ ਕੇਲਾ ਬਸਤ ਬਬੂਰ ਕੈ ਨਿਕਟ, ਕਿੱਕਰ ਦੇ ਕੋਲ ਕੇਲਾ ਵਸਦਾ। ਮੈਂ ਪਹਿਲਾਂ ਬਿਆਨ ਕੀਤਾ ਹੈ, ਇੱਥੇ ਮਤਲਬ ਚੀਰਨ ਤੋਂ ਆਏ ਨਾ ਕਹਿ ਦਿਓ ਕਿ ਮਹਾਰਾਜ ਕਬੀਰ ਸਾਹਿਬ ਨੇ ਬੇਰ ਕਹੀ, ਇਹਨਾਂ ਕਿੱਕਰ ਕਹਿਤੀ, ਮਤਲਬ ਸੂਲਾਂ ਚੀਰਦੀਆਂ ਨੇ।
ਔਰ ਇਹ ਨਹੀਂ ਕਿ ਇਹ ਮੇਰਾ ਮਿੱਤਰ ਹੈ ਤੇ ਇਹ ਮੇਰਾ ਦੁਸ਼ਮਣ ਹੈ ਤੇ ਇਹ ਮੇਰਾ ਰਿਸ਼ਤੇਦਾਰ ਹੈ। ਔਰ ਉਹਦਾ ਚੀਰਨ ਵਾਲਾ ਸੁਭਾਅ, ਤੋੜਨ ਵਾਲਾ, ਪਵਾੜੇ ਪਾਉਣ ਵਾਲਾ, ਇਹਨਾਂ ਤੋਂ ਬਚ ਕੇ ਰਹਿਣਾ ਹੈ। ਕਹਿਣ ਲੱਗੇ ਔਰ ਉਹਦੇ ਲਾਗੇ ਵਸਦੀ ਹੋਈ ਕਿੱਕਰ, ਤੇ ਕਹਿੰਦੇ ਤਾਹੇ ਸਾਲਤ ਹੈ ਸੂਰੈ, ਉਹਦੀਆਂ ਸੂਲਾਂ ਜਿਹੜੀਆਂ ਸਾਲਤ ਉਹਨੂੰ ਵਿੰਨਦੀਆਂ ਨੇ, ਛੇਕ ਕਰਦੀਆਂ ਨੇ। ਔਰ ਕਹਿੰਦੇ ਆਪਾ ਸਕੇ ਨਾ ਬਚਾਏ ਜੀ, ਉਹਦੇ ਨੇੜੇ ਰਹਿ ਕੇ ਕੇਲਾ ਆਪਣਾ ਆਪ ਨਹੀਂ ਬਚਾ ਸਕਦਾ। ਜੇ ਬਚਾਉਣਾ ਹੈ ਤੇ ਦੂਰੀ ਬਣਾਉਣੀ ਪਵੇਗੀ। ਜੇ ਜੀਵਨ ਬਚਾਉਣਾ ਹੈ, ਪਰਿਵਾਰ ਬਚਾਉਣਾ ਹੈ, ਕਾਰੋਬਾਰ ਬਚਾਉਣਾ ਹੈ, ਆਪਣੇ ਆਪ ਨੂੰ ਖੁਦ ਨੂੰ ਸੁਰੱਖਿਅਤ ਰੱਖਣਾ ਹੈ, ਫਿਰ ਸਾਕਤ ਤੋਂ ਦੂਰੀ ਬਣਾਉਣੀ ਪਏਗੀ। ਚਾਹੇ ਉਹ ਰਿਸ਼ਤੇਦਾਰ ਹੋਵੇ, ਚਾਹੇ ਉਹ ਮਿੱਤਰ ਹੋਵੇ, ਚਾਹੇ ਉਹ ਸੱਜਣ ਹੋਵੇ, ਫਿਰ ਉਹਦੇ ਤੋਂ ਦੂਰੀ ਬਣਾਉਣੀ ਪਏਗੀ। ਟੁੱਟੇ ਹੋਏ ਤੋਂ ਦੂਰ ਰਹਿਣਾ ਪਏਗਾ। ਔਰ ਭਾਈ ਸਾਹਿਬ ਕਹਿੰਦੇ ਜੈਸੇ ਪਿੰਜਰੀ ਮੈਂ ਸੂਆ ਪੜਤ ਗਾਥਾ ਅਨੇਕ, ਪਿੰਜਰੇ ਵਿੱਚ ਪਾਇਆ ਤੋਤਾ ਔਰ ਉਹ ਅਨੇਕਾਂ ਪ੍ਰਕਾਰ ਦੀਆਂ ਗੱਲਾਂ ਸਿੱਖਦਾ ਹੈ, ਜੋ ਮਰਜ਼ੀ ਉਹਨੂੰ ਸਿਖਾਈ ਜਾਓ। ਕਹਿੰਦੇ ਦਿਨ ਪ੍ਰਤ ਹੀਰ ਤੂੰ ਬਲਾਈ ਅੰਤ ਖਾਏ ਜੀ। ਤੇ ਬਿੱਲੀ ਜਿਹੜੀ ਆ ਪਿੰਜਰੇ ਵਿੱਚ ਪਏ ਤੋਤੇ ਦਾ ਕੁਝ ਨਹੀਂ ਵਿਗਾੜ ਸਕਦੀ, ਪਿੰਜਰੇ ਵਿੱਚ ਬੰਦ ਪੰਛੀ ਦਾ ਕੁਝ ਨਹੀਂ ਵਿਗਾੜ ਸਕਦੀ। ਉਹ ਵੇਖਦੀ ਰਹਿੰਦੀ ਕਦੋਂ ਪਿੰਜਰੇ ਚੋਂ ਬਾਹਰ ਨਿਕਲੇ, ਜਦੋਂ ਨਿਕਲਦਾ ਉਹ ਝਪਟ ਮਾਰ ਕੇ ਉਹਦਾ ਖਾਤਮਾ ਕਰ ਦਿੰਦੀ ਏ। ਕਹਿੰਦੇ ਗੁਰੂ ਕੀ ਸੰਗਤ ਵਿੱਚ ਸਤਿਗੁਰੂ ਕੋਲ ਆਉਣਾ ਹੈ ਨਾ, ਇਸ ਸੰਗਤ ਦੇ ਦਾਇਰੇ ਵਿੱਚ ਰਹਿਣਾ, ਸੱਤ ਦੇ ਦਾਇਰੇ ਵਿੱਚ ਰਹਿਣਾ ਹੈ, ਕੋਈ ਦੁੱਖ ਤੈਨੂੰ ਝਪਟ ਨਹੀਂ ਮਾਰੇਗਾ। ਜਿੱਦਣ ਇਧਰੋਂ ਉਡਾਰੀ ਮਾਰ ਕੇ ਇਸ ਪਿੰਜਰੇ ਵਿੱਚੋਂ ਨਿਕਲ ਕੇ ਤੂੰ ਕੁਛ ਸੰਗਤ ਵਿੱਚ ਚਲਾ ਗਿਆ, ਉਦਣ ਦਬੋਚਿਆ ਜਾਵੇਂਗਾ, ਉਦਣ ਖਾਤਮਾ ਹੋ ਜਾਵੇਗਾ, ਉਦਣ ਦੁੱਖ ਕਲੇਸ਼ ਪਤਾ ਨਹੀਂ ਤੇਰੇ ਤੇ ਕਿੰਨੇ ਕੁ ਹਾਵੀ ਹੋ ਜਾਣਗੇ, ਤੇਰਾ ਕੀ ਬਣੇਗਾ। ਜੈਸੇ ਜਲ ਅੰਤਰ ਮੁਦਤ ਮਨ ਹੋਤ ਮੀਨ, ਪਾਣੀ ਵਿੱਚ ਰਹਿੰਦੀ ਹੋਈ ਮੱਛੀ ਦੇ ਮਨ ਵਿੱਚ ਬੜੀ ਖੁਸ਼ੀ ਹੈ, ਬੜੀ ਖੁਸ਼ੀ ਹੈ, ਮੇਰੇ ਵਰਗਾ ਕੌਣ ਹੈ, ਮੈਨੂੰ ਕੌਣ ਮਾਰ ਸਕਦਾ ਹੈ, ਕੌਣ ਪਕੜ ਸਕਦਾ ਹੈ। ਮਾਸ ਲਪਟਾਏ ਲੇਤ ਬਣਸ਼ੀ ਲਗਾਏ ਜੀ। ਕਹਿੰਦੇ ਉਹ ਕੁੰਡੀ ਦੇ ਅੱਗੇ ਜਿਹੜਾ ਮਾਸ ਦੀ ਟੁਕੜੀ ਲਾ ਕੇ ਤੇ ਉਹ ਕੁੰਡੀ ਨੂੰ ਅੱਗੇ ਵਾਂਸ ਦੀ ਛਟੀ ਦੇ ਨਾਲ ਬੰਨ੍ਹ ਕੇ ਲੰਬੀ ਨਾਲ ਪਾਣੀ ਵਿੱਚ ਲਮਕਾ ਦਿੰਦਾ ਹੈ। ਉਹਦੇ ਨਾਲ ਉਹ ਜਦੋਂ ਮਾਸ ਨੂੰ ਮੂੰਹ ਵਿੱਚ ਪਾਉਂਦੀ ਏ, ਲਾਲਚ ਵਿੱਚ ਆਈ, ਉਹ ਖਿੱਚਦਾ ਤੇ ਉਹਨੂੰ ਖਾਤਮਾ ਕਰ ਦਿੰਦਾ ਹੈ। ਕਹਿਣ ਲੱਗੇ ਇਸੇ ਤਰ੍ਹਾਂ ਲਾਲਚ ਨੂੰ, ਚਸਕੇ ਨੂੰ ਦੂਰ ਰੱਖ, ਇਹਦੇ ਤੋਂ ਬਚ ਕੇ ਰਹਿ। ਇਹ ਨਾ ਕਦੇ ਵੀ ਕਹਿ ਕਿ ਮੈਂ ਹੁਣ ਮਰਨਾ ਨਹੀਂ। ਸੱਜਣਾ, ਮੌਤ ਦਾ ਪਤਾ ਨਹੀਂ ਕਿਹੜੇ ਰੂਪ ਵਿੱਚ ਕਿੱਥੇ ਆ ਜਾਣੀ ਏ। ਇਸ ਕਰਕੇ ਹਰ ਵਕਤ ਸਾਵਧਾਨ ਰਹਿ, ਸਤਿਗੁਰੂ ਨੂੰ ਧਿਆਉਂਦਾ ਰਹਿ, ਯਾਦ ਕਰਦਾ ਰਹਿ, ਗੁਰੂ ਗੁਰੂ ਜਪ। ਬਿਨ ਸਤਿਗੁਰ ਸਾਧ ਮਿਲਤ ਅਸਾਧ ਸੰਗ। ਸਤਿਗੁਰੂ ਨੂੰ ਛੱਡ ਕੇ, ਸਤਿਗੁਰੂ ਦਾ ਸੰਗ ਛੱਡ ਕੇ, ਗੁਰੂ ਸਵਾਰੀ ਸੰਗਤ ਦਾ ਸੰਗ ਛੱਡ ਕੇ, ਭਾਈ ਸਾਹਿਬ ਕਹਿੰਦੇ ਆ, ਜਾਂਦਾ ਕਿੱਧਰ ਨੂੰ? ਮਿਲਤ ਅਸਾਧ, ਜਿਹੜੇ ਟੁੱਟੇ ਹੋਏ ਦੁਸ਼ਟ ਨੇ ਉਹਨਾਂ ਵੱਲ ਨੂੰ ਜਾਂਦਾ, ਉਹਨਾਂ ਦੇ ਸੰਗ ਵਿੱਚ ਜਾਂਦਾ ਆ। ਅੰਗ ਅੰਗ ਦੁਰਮਤ, ਉਹਨਾਂ ਕੁਸੰਗੀਆਂ ਵਿੱਚ ਮਿਲ ਕੇ ਅੰਗ ਅੰਗ, ਮਤਲਬ ਕਹਿਣ ਤੋਂ ਹਰ ਇੱਕ ਸਰੀਰ ਦੀ ਹਰਕਤ ਵਿੱਚ ਭੈੜੀ ਮੱਤ, ਭੈੜੇ ਖਿਆਲ, ਭੈੜੇ ਫੁਰਨੇ, ਭੈੜੇ ਵਿਚਾਰ, ਭੈੜੇ ਪਾਸੇ ਨੂੰ ਉਤਸ਼ਾਹਤ ਹੋਣਾ ਹਰ ਇੱਕ ਅੰਗ ਅੰਗ ਵਿੱਚ ਆਉਂਦਾ ਹੈ। ਗਤ ਪ੍ਰਗਟਾਏ ਜੀ, ਉਹ ਆਦਤਾਂ ਪ੍ਰਗਟ ਹੋਣ ਲੱਗ ਪੈਂਦੀਆਂ ਘਰ ਦੇ, ਪਰਿਵਾਰ ਦੇ। ਕਈ ਵਾਰ ਸਿਆਣੇ ਕਹਿੰਦੇ, ਇਹ ਤਾਂ ਇਹੋ ਜਿਹੇ ਤਾਂ ਬੋਲ ਸਾਡੇ ਕੋਈ ਬੋਲਦਾ ਹੀ ਨਹੀਂ, ਇਹੋ ਜਿਹੀ ਹਰਕਤ ਸਾਡੇ ਤਾਂ ਕੋਈ ਕਰਦਾ ਹੀ ਨਹੀਂ, ਇਹੋ ਜਿਹੀ ਅਸੀਂ ਤਾਂ ਕਦੇ ਸੋਚਿਆ ਹੀ ਨਹੀਂ, ਕਿਉਂਕਿ ਉਹਨੂੰ ਸੰਗ ਮਾੜਾ ਹੋ ਗਿਆ ਹੈ। ਉਸ ਸੰਗ ਤੋਂ ਭਾਈ ਗੁਰਦਾਸ ਸਾਹਿਬ ਕਹਿੰਦੇ ਬਚ ਕੇ ਰਹਿਣਾ, ਆਪ ਬਚਾ ਕੇ ਰਹਿਣਾ ਪਰਿਵਾਰ, ਔਰ ਗੁਰੂ ਦੇ ਚਰਨਾਂ 'ਚ ਕਰਦੇ ਰਹਿਣਾ ਅਰਦਾਸ ਕਿ ਸਤਿਗੁਰੂ ਤੂੰ ਸਭ ਕੁਝ ਬਖਸ਼ਿਆ ਹੈ, ਸੂਝ ਬਖਸ਼, ਨਾਮ ਬਖਸ਼, ਸੰਗਤ ਬਖਸ਼, ਸੇਵਾ ਬਖਸ਼, ਤੇਰਾ ਸ਼ੁਕਰ ਏ। ਜੇ ਤੇਰੀ ਕਿਰਪਾ ਹੈ ਤੇ ਤਾਂ ਮੇਰਾ ਪਰਿਵਾਰ ਨਜ਼ਰ ਆਉਂਦਾ ਹੈ। ਇਹ ਨਾ ਕਹਿ ਮੈਨੂੰ ਕੁਝ ਨਹੀਂ ਦਿੱਤਾ, ਜੋ ਕੁਝ ਹੈ ਇਹ ਤੇਰਾ ਦਿੱਤਾ ਹੈ, ਜੋ ਕੁਝ ਮੈਨੂੰ ਦਿਸ ਰਿਹਾ ਹੈ ਤੇਰਾ ਦਿੱਤਾ ਹੈ, ਔਰ ਇਹ ਤੇਰੇ ਦਿੱਤੇ ਸੁੱਖਾਂ ਨੂੰ ਮੈਂ ਮਾਣਦਾ ਹੈ। ਘਰ ਪਰਿਵਾਰ ਏ, ਕਾਰੋਬਾਰ ਏ, ਸਭ ਕੁਝ ਤੇਰਾ ਦਿੱਤਾ ਹੈ। ਉਹਦਾ ਸ਼ੁਕਰ ਕਰਿਆ ਕਰੀਏ, ਉਹਦੇ ਚਰਨਾਂ ਨਾਲ ਜੁੜਿਆ ਕਰੀਏ, ਸਾਡਾ ਆਇਆ ਸਫਲਾ। ਬੇਅੰਤ ਭੁੱਲਾਂ ਦੀ ਖੇਮਾ, ਗਰੀਬ ਨਵਾਜ ਦੇ ਗੁਰਮਤਿ ਦੇ ਸਤਿਗੁਰੂ ਦੇ ਬਚਨ ਜਾਨ ਹਿਰਦਿਆਂ ਅੰਦਰ ਵਸਾਉਣੇ। ਦਾਸ ਵੱਲੋਂ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਸਤਿਗੁਰੂ ਕੀ ਸੰਗਤ, ਸਤਿਗੁਰੂ ਗਰੀਬ ਨਵਾਜ ਬਖਸ਼ਣ ਯੋਗ, ਅੱਗੇ ਤੋਂ ਸ੍ਰੇਸ਼ਟ ਮਤ ਬੁੱਧ ਬਖਸ਼ਿਸ਼ ਕਰਿਆ ਜੇ। ਜੋ ਗੁਰੂ ਆਸ਼ੇ ਦੀ ਵਿਚਾਰ ਏ, ਗੁਰਮਤਿ ਦੀ ਵਿਚਾਰ ਏ, ਉਹ ਰਲ ਮਿਲ ਕੇ ਅਸੀਂ ਪੜ੍ਹ ਸੁਣ ਸਕੀਏ, ਸਾਡਾ ਸਾਰਿਆਂ ਦਾ ਭਲਾ ਹੋ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।